ਉਤਰੇ, ਸਭ ਤੋਂ ਪਹਿਲਾਂ ਉਹਨਾਂ ਤੀਰ ਚਲਾਏ। ਬਾਬਾ ਜੀ ਨੇ ਪਹਿਲਾ ਭੱਥਾ ਵਰਤਿਆ ਜੀ, ਤੀਰ ਚਲਾਏ। ਜਿੰਨੇ ਤੀਰ ਸਨ, ਇਤਿਹਾਸ ਕਹਿੰਦਾ ਇੱਕ ਤੀਰ ਚੱਲਦਾ ਸੀ ਤੇ ਕਈਆਂ ਦੇ ਸੀਨੇ ਵਿੰਨ ਵਿੰਨ ਕੇ ਨਿਕਲ ਜਾਂਦਾ ਸੀ। ਗੁਰੂ ਗੋਬਿੰਦ ਸਿੰਘ ਦਾ ਪੁੱਤਰ ਹੀ ਯਾਦ ਰੱਖਿਓ, ਤੇ ਤੇਜ ਪ੍ਰਤਾਪ ਬਾਪੂ ਦਾ ਹੈ ਵਿੱਚ। ਜਦੋਂ ਤੀਰ ਸਾਰੇ ਖਤਮ ਹੋ ਗਏ, ਫਿਰ ਬਾਬਾ ਅਜੀਤ ਸਿੰਘ ਜੀ ਨੇ ਆਪਣੇ ਹੱਥ 'ਚ ਨੇਜਾ ਪਕੜਿਆ। ਸੰਗ ਸ਼ਬਦ ਵਰਤਿਆ ਸੈਨਾਪਤ ਜੀ ਨੇ, ਕਹਿੰਦੇ ਨੇ ਪਰੋ ਪਰੋ ਕੇ ਰੱਖੀ ਜਾਣ, ਜਿਹੜਾ ਸਾਹਮਣੇ ਆਵੇ ਬਸ ਪਰੋਣ। ਤੇ ਇੰਨਾ ਜ਼ਬਰਦਸਤ ਉਹ ਸਾਂਗ ਸੀ, ਉਹ ਨੇਜ਼ਾ ਸੀ ਜੀ। ਸਾਹਮਣੇ ਇੰਨੀ ਦੇਰ ਨੂੰ ਇੱਕ ਬੰਦਾ ਆਇਆ, ਉਹਨੇ ਪਾਇਆ ਹੋਇਆ ਸੀ ਸੰਜੋ ਲੋਹੇ ਦਾ। ਬਾਬਾ ਅਜੀਤ ਸਿੰਘ ਨੂੰ ਮੰਗਾ ਰਿਹਾ। ਬਾਬਾ ਜੀ ਆਪਣੇ ਪੈਰਾਂ ਤੋਂ ਉੱਪਰ ਉੱਠ ਕੇ ਪੂਰੇ ਜ਼ੋਰ ਨਾਲ ਉਹਦੇ ਸੀਨੇ ਦੇ ਵਿੱਚ ਮਾਰਿਆ ਨੇਜਾ। ਉਹ ਲੋਹਾ ਸੀ ਜੀ, ਜਦੋਂ ਖਿੱਚਣ ਲੱਗੇ ਉਹ ਬੰਦਾ ਤਾਂ ਮਰ ਗਿਆ, ਧਰਤੀ 'ਚ ਡਿੱਗ ਪਿਆ। ਜਦੋਂ ਖਿੱਚਣ ਲੱਗੇ ਤੇ ਉਹ ਨੇਜਾ ਟੁੱਟ ਗਿਆ। ਬਾਬਾ ਜੀ ਨੇ ਉਹ ਨੇਜਾ ਟੁੱਟਾ ਰੱਖ ਦਿੱਤਾ। ਉੱਥੇ ਭਾਈ ਸੰਤੋਖ ਸਿੰਘ ਕਹਿੰਦਾ, ਨੇਜਾ ਕਾਹਦਾ ਟੁੱਟਾ, ਇੰਜ ਲੱਗਦਾ ਹੈ ਕਿ ਜਿਵੇਂ ਸੱਪ ਦੇ ਦੋ ਟੁਕੜੇ ਹੋ ਗਏ ਹੋਣ। ਫਿਰ ਬਾਬਾ ਜੀ ਨੇ ਕੀਤਾ, ਆਪਣੇ ਹੱਥ 'ਚ ਕਿਰਪਾਨ ਪਕੜੀ ਜੀ, ਤਲਵਾਰ ਪਕੜੀ। ਸੈਨਾਪਤ ਕਹਿੰਦਾ ਹੈ ਕਿ ਬਾਬਾ ਜੀ ਦੀ ਤਲਵਾਰ 'ਚ ਇੰਨਾ ਸੀ, ਜਿਸ ਬੰਦੇ ਨੂੰ ਲੱਗਦੀ ਸੀ ਦੋ ਟੁਕੜੇ, ਤੇ ਕਈ ਦੋ ਦੋ ਬੰਦੇ ਇਕੱਠੇ ਆ ਜਾਂਦੇ ਸਨ, ਇਸ ਤਰ੍ਹਾਂ ਚਲਾਉਂਦੇ ਸਨ ਕਿ ਚਾਰ ਚਾਰ ਟੁਕੜੇ ਕਰ ਦਿੰਦੇ ਸਨ ਇੱਕੋ ਤਲਵਾਰ ਦੇ ਨਾਲ ਜੀ। ਮੈਂ ਅਥੈਂਟਿਕ ਸਰੋਤ ਤੋਂ ਗੱਲ ਕਰ ਰਿਹਾ। ਕਿਸੇ ਦਾ ਦੋ ਟੁਕੜੇ, ਕਿਸੇ ਦੇ ਚਾਰ ਟੁਕੜੇ, ਇੰਨੀ ਕਿਰਪਾਨ ਵਾਹੀ। ਤੇ ਉੱਤੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਵੇਖ ਰਹੇ ਨੇ, ਚਿਹਰਾ ਐ ਦਗ ਦਗ ਕਰਦਾ ਅੱਜ, ਕਿਉਂਕਿ ਇਸ ਚੀਜ਼ ਨੂੰ ਦੇਖਣ ਵਾਸਤੇ ਪੂਰਾ ਤੇਜ ਪ੍ਰਤਾਪ ਹੈ ਅੱਜ ਗੁਰੂ ਗੋਬਿੰਦ ਸਿੰਘ ਜੀ ਦਾ। ਕਹਿਣਾ ਬਹੁਤ ਸੌਖਾ ਹੈ ਸੱਜਣੋ, ਯਾਦ ਰੱਖਿਓ, ਪੁੱਤਰਾਂ ਦੀ ਮੌਤ ਹੋ ਜਾਏ ਲੋਕੀ ਪੋਸਟਮਾਰਟਮ ਨਹੀਂ ਕਰਾ ਸਕਦੇ, ਕਿਉਂਕਿ ਇਸ ਚੀਜ਼ ਨੂੰ ਦੇਖਣ ਵਾਸਤੇ ਪੂਰਾ ਤੇਜ ਪ੍ਰਤਾਪ ਹੈ ਅੱਜ ਗੁਰੂ ਗੋਬਿੰਦ ਸਿੰਘ ਜੀ ਦਾ। ਕਹਿਣਾ ਬਹੁਤ ਸੌਖਾ ਹੈ ਸੱਜਣੋ, ਯਾਦ ਰੱਖਿਓ, ਪੁੱਤਰਾਂ ਦੀ ਮੌਤ ਹੋ ਜਾਏ ਲੋਕੀ ਪੋਸਟਮਾਰਟਮ ਨਹੀਂ ਕਰਾ ਸਕਦੇ। ਸਤਿਗੁਰਾਂ ਦਾ ਜਾਹੋ ਜਲਾਲ, ਸਾਹਿਬਜ਼ਾਦਾ ਜੀ ਦੀ ਤਲਵਾਰ ਚੱਲੀ, ਤਲਵਾਰ ਦੇ ਦੋ ਟੁਕੜੇ ਹੋ ਗਏ। ਜਦੋਂ ਤਲਵਾਰ ਦੇ ਦੋ ਟੁਕੜੇ ਹੋਏ, ਫਿਰ ਜਿਹੜਾ ਜਮਧਰ ਪਿਤਾ ਜੀ ਨੇ ਦਿੱਤਾ ਸੀ ਜੀ, ਕਮਰ ਕੱਸੇ ਵਿੱਚੋਂ ਉਹ ਜਮਧਰ ਕੱਢਿਆ ਤੇ ਬਾਬਾ ਜੀ ਲਲਕਾਰਾ ਮਾਰਦੇ ਹੋਏ ਸਾਹਮਣੇ ਪਾਲਕੀ 'ਚ ਅਨਵਰ ਖਾਂ ਬੈਠਾ ਹੋਇਆ ਸੀ। ਅਨਵਰ ਖਾਂ ਕਵੀ ਜੀ ਨੇ ਦਿੱਤਾ, ਕਈਆਂ ਨਜੀਬ ਖਾਂ ਨਾਂ ਲਿਖਿਆ, ਉਹ ਪ੍ਰੇਰ ਰਿਹਾ ਸੀ, ਅੱਗੇ ਵਧੋ, ਯਾ ਅਲੀ ਯਾ ਅਲੀ। ਬਾਬਾ ਜੀ ਫੁਰਤੀ ਨਾਲ ਅੱਗੇ ਲੰਘੇ। ਉੱਥੇ ਭਾਈ ਸੰਤੋਖ ਸਿੰਘ ਲਿਖਦੇ ਨੇ ਕਿ ਸਿਰ ਤੋਂ ਲੈ ਕੇ ਪੈਰਾਂ ਤੱਕ ਪੂਰੇ ਦਾ ਪੂਰਾ ਤਨ ਬਾਬਾ ਅਜੀਤ ਸਿੰਘ ਦਾ ਖੂਨ ਨਾਲ ਨੁੱਚੜ ਰਿਹਾ ਸੀ।
ਉੱਥੇ ਜਿਹੜੇ ਸ਼ਬਦ ਵਰਤੇ, ਉਹ ਕਹਿੰਦੇ ਇੰਜ ਲੱਗਦਾ ਹੈ ਜਿਵੇਂ ਅੱਜ ਲਾਰੀ ਨੇ ਲਾਲ ਰੰਗ ਘੋਲ ਦਿੱਤਾ ਹੋਵੇ। ਪੂਰੇ ਦਾ ਪੂਰਾ ਜਿਸਮ ਖੂਨ ਨਾਲ ਭਿੱਜਿਆ ਹੋਇਆ ਹੈ। ਗੁਰੂ ਗੋਬਿੰਦ ਸਿੰਘ ਜੀ ਦੇਖ ਰਹੇ ਆ। ਬਾਬਾ ਜੀ ਇੱਕੋ ਦਮ ਤੇਜ਼ੀ ਨਾਲ ਗਏ, ਉਹ ਜਮਦਾਰ ਜਿਹੜਾ ਲੋਕਾਂ ਨੂੰ, ਸਿਪਾਹੀਆਂ ਨੂੰ ਪ੍ਰੇਰ ਰਿਹਾ ਸੀ, ਇੱਕੋ ਦਮ ਲੋਕਾਂ ਨੂੰ ਚੀਰ ਕੇ ਸਿੱਧਾ ਉਹਦੇ ਢਿੱਡ ਦੇ ਵਿੱਚ ਮਾਰਿਆ ਉਹਨੇ। ਜਦੋਂ ਅਨਵਰ ਖਾਨ ਦੇ ਢਿੱਡ 'ਚ ਵੱਜਾ, ਸੰਗਤ ਜੀ, 200 ਹੱਥ ਬਾਬਾ ਅਜੀਤ ਸਿੰਘ ਦੇ ਉੱਤੇ ਉੱਠਿਆ। ਇਹ ਲਫ਼ਜ਼ ਧਿਆਨ ਨਾਲ ਸੁਣਿਓ, 200 ਬੰਦਾ ਵਾਹੋ ਦਾਈ ਕਰਦਾ ਬਾਬਾ ਅਜੀਤ ਸਿੰਘ ਜੀ ਦੇ ਤਨ ਦੇ ਉੱਤੇ ਸਭ ਨੇ ਹਮਲੇ ਕੀਤੇ। ਕਿਹਾ ਜਾਂਦਾ ਹੈ ਜਦੋਂ ਬਾਬਾ ਜੀ ਦਾ ਸਾਰਾ ਖੂਨ ਨਿਚੜ ਗਿਆ, ਜ਼ਮੀਨ ਤੇ ਡਿੱਗੇ, ਇਹਨਾਂ ਦੇ ਮੁਖ ਤੋਂ ਆਖਰੀ ਬੋਲ ਸੀ ਵਾਹਿਗੁਰੂ, ਬਸ ਆਖਰੀ ਬੋਲ ਸੀ। ਉੱਥੇ ਕਹਿੰਦੇ ਧਿਆਨ ਧਰ ਕੇ ਵਾਹਿਗੁਰੂ ਜੀ ਦਾ ਆਖਰੀ ਬੋਲ ਕਿਹਾ ਵਾਹਿਗੁਰੂ, ਉੱਥੇ ਸ਼ਹਾਦਤ ਦਾ ਜਾਮ ਪੀ ਗਏ। ਜਦੋਂ ਬਾਬਾ ਅਜੀਤ ਸਿੰਘ ਡਿੱਗੇ, ਸੱਚੀ ਕਹਾਂ ਇਸ ਗੜ੍ਹੀ ਦੇ ਬਾਹਰ ਕਬੀਰ ਸਾਹਿਬ ਦੇ ਇਸ ਸ਼ਲੋਕ ਦੀ ਵਿਆਖਿਆ ਹੋਈ ਸੀ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੇ ਖੇਤ। ਉਸ ਤੋਂ ਬਾਅਦ ਮਹਾਰਾਜ ਗੜ੍ਹੀ 'ਚ ਦੇਖ ਰਹੇ ਆ। ਜਦੋਂ ਦੇਖਿਆ ਪੁੱਤਰ ਇੰਨੀ ਜੁਰਤ ਨਾਲ ਲੜਿਆ, ਤੇ ਇੱਥੇ ਅੱਲਾਹ ਯਾਰ ਖਾਂ ਜੋਗੀ ਦਾ ਸ਼ੇਰ ਢੁਕਦਾ ਹੈ। ਕਹਿਣ ਲੱਗੇ, ਸ਼ਾਬਾਸ਼ ਪਿਸਰ, ਖੂਬ ਦਲੇਰੀ ਸੇ ਲੜੇ ਹੋ, ਹਾਂ ਕਿਉਂ ਨਾ ਹੋ ਗੋਬਿੰਦ ਕੇ ਫਰਜ਼ੰਦ ਬੜੇ ਹੋ। ਵਾਹ ਮੇਰੇ ਪੁੱਤਰ, ਸ਼ਾਬਾਸ਼ ਪਿਸਰ, ਖੂਬ ਦਲੇਰੀ ਸੇ ਲੜੇ ਹੋ, ਹਾਂ ਕਿਉਂ ਨਾ ਹੋ ਗੋਬਿੰਦ ਕੇ ਫਰਜ਼ੰਦ ਬੜੇ ਹੋ। ਬਾਬਾ ਅਜੀਤ ਸਿੰਘ ਸ਼ਹੀਦ ਹੋ ਗਏ।